ਸਲੋਕ ਮੁਹੱਲਾ ਤੀਜਾ ਸਾਵਣ ਸਰਸੀ ਕਾਮਣੀ ਗੁਰ ਸ਼ਬਦੀ ਵਿਚਾਰ ਨਾਨਕ ਸਦਾ ਸੁਹਾਗਣੀ ਗੁਰ ਕਹਿਤਿ ਅਪਾਰ ਮਹੱਲਾ ਤੀਜਾ ਸਾਵਣ ਦੱਜੈ ਗੁਣ ਬਾਹਰੀ ਜਿਸ ਦੂਜੈ ਭਾਇ ਪਿਆਰ ਨਾਨਕ ਪਿਰ ਕੀ ਸਾਰ ਨਾ ਜਾਣੈ ਸਭ ਸ਼ਿੰਗਾਰ ਖੁਆਰ ਪੌੜੀ ਸੱਚਾ ਅਲਖ ਅਭੇਉ ਹੱਠ ਨਾ ਪਤੀ ਜਈ ਇਕ ਗਾਵਹਿ ਰਾਗ ਪਰਿਆ ਰਾਗ ਨਾ ਭੀਜੈ ਇਕ ਨਚ ਨਚ ਪੂਰਹਿ ਤਾਲ ਭਗਤ ਨਾ ਕੀਜੈ ਇਕ ਅਨ ਨਾ ਖਾਹੇ ਮੂਰਖ ਤਿਨਾ ਕਿਆ ਕੀਜੈ ਤ੍ਰਿਸ਼ਨਾ ਹੋਈ ਬਹੁਤ ਕਿਵੇਂ ਨਾ ții ਜੈ ਕਰਮ ਵਧੈ ਕਹਿ ਲੋ ਖਾਪ ਮਰੀ ਜੈ ਲਾਹਾ ਨਾਮ ਸੰਸਾਰ ਅੰਮ੍ਰਿਤ ਪੀਜੈ ਹਰ ਭਗਤੀ ਅਸਨੇਹ ਗੁਰਮਖ ਕੀਜੈ ਸਲੋਕ ਮਹੱਲਾ ਤੀਜਾ ਗੁਰਮੁਖ ਮਲਾਰ ਰਾਗ ਜੋ ਕਰਹਿ ਤਿਨ ਮਨ ਤਨ ਸੀਤਲ ਹੋਇ ਗੁਰ ਸ਼ਬਦੀ ਏਕ ਪਛਾਣਿਆ ਏਕੋ ਸੱਚਾ ਸੋਇ ਮਨ ਤਨ ਸੱਚਾ ਸਚ ਮਨ ਸੱਚੇ ਸੱਚੀ ਸੋਇ ਅੰਦਰ ਸੱਚੀ ਭਗਤ ਹੈ ਸਹਿਜੇ ਹੀ ਪਤ ਹੋਇ ਕਲਯੁਗ ਮਹਿ ਘੋਰ ਅੰਧਾਰ ਹੈ ਮਨ ਮੁਖ ਰਾਹ ਨ ਕੋ ਹੋਇ ਸੇ ਵਡਭਾਗੀ ਨਾਨਕਾ ਜਿਨੂੰ ਗੁਰਮੁਖ ਪ੍ਰਗਟ ਹੋਇ ਮਹਲਾ ਤੀਜਾ ਇੰਦ ਵਰਸੈ ਕਰ ਦਇਆ ਲੋਕਾਂ ਮਨ ਉਪਜੈ ਚਾਉ ਜਿਸ ਕਾ ਹੁਕਮ ਇੰਦ ਵਰਸਦਾ ਤਿਸ ਕੈ ਸਦ ਬਲੇ ਹਾਰੈ ਜਾਉ ਗੁਰਮੁਖ ਸ਼ਬਦ ਸੰਭਾਲੀਐ ਸਚੇ ਕੇ ਗੁਣ ਗਾਉ ਨਾਨਕ ਨਾਮ ਰਤੇ ਜਨ ਨਿਰਮਲੇ ਸਹਜੇ ਸੱਚ ਸਮਾਉ ਪੌੜੀ ਪੂਰਾ ਸਤਗੁਰ ਸੇਵ ਪੂਰਾ ਪਾਇਆ ਪੂਰਾ ਕਰਮ त्याਏ ਪੂਰਾ ਸ਼ਬਦ ਮਨ ਵਸਾਇਆ ਪੂਰਾ ਗਿਆਨ ਧਿਆਨ ਮੈਲ ਚੁਕਾਇਆ ਹਰ ਸਰ ਪੀਰਥ ਜਾਣ ਮਨੁਆ ਨਾ ਆਇਆ ਸ਼ਬਦ ਮਰੈ ਮਨ ਮਾਰ ਧਨ ਜਣੇਂਦੀ ਮਾਇਆ ਦਰ ਸਚੈ ਸਚਿਆਰ ਸਚਾਇ ਆਇਆ ਪੁੱਛ ਨਾ ਸਕੈ ਕੋਈ ਜਾਂ ਖਸਮੈ ਭਾਇਆ ਨਾਨਕ ਸੱਚ ਸਲਾਹੇ ਲਿਖਿਆ ਪਾਇਆ ਸਲੋਕ ਮਹਲਾ ਪਹਿਲਾ ਕੁਲਹਾ ਦੇਂਦੇ ਬਾਬਲੇ ਲੈਂਦੇ ਵੱਡੇ ਨਲੱਜ ਚੂਹਾ ਖੱਡ ਨਾ ਮਾਵੇ ਤਿੱਕਲ ਬੰਨੈ ਛੱਜ ਦੇਨ ਦਵਾਈ ਸੇ ਮਰਹਿ ਜਿਨ ਕੋ ਦੇਨ ਸੇ ਜਾਹੀ ਨਾਨਕ ਹੁਕਮ ਨਾ ਜਾਪਈ ਕਿੱਥੈ ਜਾਏ ਸਮਾਹੀ ਫਸਲ ਆਹਾੜੀ ਏਕ ਨਾਮ ਸਾਵਣੀ ਸੱਚ ਨਾਮ ਮੈਂ ਮਹਦੂਦ ਲਿਖਾਇਆ ਖਸਮੇ ਕਹਿ ਦਰ ਜਾਏ ਦੁਨੀਆ ਕੇ ਦਰ ਕੇ ਤੜੇ ਕੀਤੇ ਆਵਹਿ ਜਾਹੀ ਕੀਤੇ ਮੰਗਹਿ ਮੰਗਤੇ ਜੀਤੇ ਮੰਗ ਮੰਗ ਜਾਹੀ ਮਹੱਲਾ ਪਹਿਲਾ ਸੋਮਣ ਹਸਤੀ ਕਿਉ ਗੁੜ ਖਾਵੇ ਪੰਜ ਸਹਿ ਦਾਣਾ ਖਾਏ ਡੱਕੈ ਫੂਕੇ ਖੇ ਉਡਾਵੇ ਸਾਹਿਬ ਗਏ ਪਛਤਾਈ ਅੰਦੀ ਫੂਕ ਮੁਈ ਦੇਵਾਨੀ ਖਸਮ ਮਿੱਟੀ ਫਿਰ ਭਾਨੀ ਅੱਧ ਗੁੱਲਾ ਚੜੀ ਕਾ ਚੁੱਗਣ ਗਹਿਣ ਚੜੀ ਬਿਲ ਲਾਈ ਖਸਮੈ ਭਾਵੈ ਉਹਾ ਚੰਗੀ ਜੇ ਕਰੇ ਖੁਦਾਏ ਖੁਦਾਏ ਸਕਤਾ ਸਿਉ ਮਾਰੇ ਸਹਿ ਮਿਰਿਆ ਸਭ ਪਿਛੈ ਪੈ ਖਾਈ ਹੋਏ ਸਤਾਣਾ ਘੁਰੈ ਨਾ ਮਾਵੇ ਸਾਹਿ ਗਿਆ ਪਛਤਾਈ ਅੰਡਾ ਕਿਸ ਨੂੰ ਭੁੱਖ ਸਨਾਵੇ ਖਸਮੈ ਮੂਲ ਨਾ ਭਾਵੇ ਆ ਕਿਸਿਓਂ ਪ੍ਰੀਤ ਕਰੇ ਅਕ ਤਿੱਡਾ ਠਾਕ ਡਾਲੀ ਬਹਿ ਖਾਏ ਖਸਮੈ ਭਾਵੇ ਉਹੋ ਚੰਗਾ ਜੇ ਕਰੇ ਖੁਦਾਏ ਖੁਦਾਏ ਨਾਨਕ ਦੁਨੀਆ ਚਾਰ ਦਿਹਾੜੀ ਸੁਖ ਕੀ ਤੈ ਦੁਖ ਹੋਈ ਗੱਲਾਂ ਵਾਲੇ ਹੈਨ ਕਨੇਰੇ ਛਾ DNA ਸਕੈ ਕੋਈ ਮੱਖੀ ਮਿੱਠਾ ਮਰਨਾ ਜਿਨ ਤੂੰ ਰਖੈ ਤਿਨ ਨੇੜ ਨਾ ਆਵੇ ਤਿਨ ਭਉ ਸਾਗਰ ਤਰਨਾ ਪੌੜੀ ਅਗਮ ਅਗੂਚਰ ਤੂੰ ਧਣੀ ਸੱਚਾ ਅਲਖ ਅਪਾਰ ਤੂੰ ਦਾਤਾ ਸਭ ਮੰਗਤੇ ਇੱਕੋ ਦੇਵ ਨਹਾਰ ਜਿਨਹੀ ਸੇਵਿਆ ਤਿਨਹੀ ਸੁਖ ਪਾਇਆ ਗੁਰਮਤੀ ਵਿਚਾਰ ਇਕ ਨਾਨੂ ਤੁਧ ਏਵੇਂ ਭਾਵਦਾ ਮਾਇਆ ਨਾਲ ਪਿਆਰ ਗੁਰ ਕੈ ਸ਼ਬਦ ਸਲਾਹੀਐ ਅੰਤਰ ਪ੍ਰੇਮ ਪਿਆਰ ਵਿਣ ਪ੍ਰੀਤੀ ਭਗਤ ਨਾ ਹੋਵੇਈ ਵਿਣ ਸਤਗੁਰ ਨਾ ਲੱਗੈ ਪਿਆਰ ਤੂੰ ਪ੍ਰਭ ਸਭ ਤੁਧ ਸੇਵੰਦੇ ਇਕ ਢਾਡੀ ਕਰੇ ਪੁਕਾਰ ਦੇਹ দান ਸੰਤੋਖਿਆ ਸੱਚਾ ਨਾਮ ਮਿਲੈ ਆਧਾਰ ਸ਼ਲੋਕ ਮਹੱਲਾ ਪਹਿਲਾ ਰਾਤੀ ਕਾਲ ਘਟੈ ਦਿਨ ਕਾਲ ਸਿਜੈ ਕਾਇਆ ਹੋਏ ਪਰਾਲ ਵਰਤਨ ਵਰਤਿਆ ਸਰਬ ਜੰਜਾਲ ਭੁੱਲਿਆ ਚੁੱਕ ਗਿਆ ਤਪ ਤਾਲ ਅੰਧਾ ਝੱਖ ਚੱਕ ਪਇਆ ਝੇਰ ਪਿਛੈ ਰੋਵਹਿ ਲਿਹਾਵਹਿ ਪੇਰ ਬਿਨ ਬੂਜੇ ਕਿਸ ਸੂਜੈ ਨਹੀਂ ਮੋਇਆ ਰੋਹਿ ਰੁੰਦੇ ਮਰ ਜਾਹੀ ਨਾਨਕ ਖਸਮੈ ਏਵੇਂ ਭਾਵੇ ਸੇ ਮੂਏ ਜਿਨ ਚੇਤਨਾ ਆਵੇ ਮਹੱਲਾ ਪਹਿਲਾ ਮੂਆ ਪਿਆਰ ਪ੍ਰੀਤ ਮੂਈ ਮੂਆ ਵੈਰਵਾਦੀ ਵਨ ਗਿਆ ਰੂਪ ਵਿਣਸਿਆ ਦੁਖੀ ਦੇਹ ਰੁਲੀ ਕਿੱਥੋਂ ਆਇਆ ਕਹਿ ਗਿਆ ਕਿਹੋ ਨਾ ਸੀਉ ਕਿਹੋ ਸੀ ਮਨਮੁਖ ਗੱਲਾਂ ਗੋਈਆਂ ਕੀਤਾ ਚੌਰ ਲਈ ਨਾਨਕ ਸੱਚੇ ਨਾਮ ਬਿਨ ਸਿਰ ਖੁਰ ਪੱਤ ਪਾਟੀ ਪੌੜੀ ਅੰਮ੍ਰਿਤ ਨਾਮ ਸਦਾ ਸੁਖ ਦਾਤਾ ਅੰਤੇ ਹੋਏ ਸਖਾਈ ਬਾਜ ਗੁਰੂ ਜਗਤ ਬਹੁਰਾਨਾ ਨਾਵੇਂ ਸਾਰ ਨਾ ਪਾਈ ਸਤਗੁਰ ਸੇਵਹਿ ਸੇ ਪਰਮਾਨ ਜਿਨ ਜੋਤੀ ਜੋਤ ਮਲਾਈ ਸੋ ਸਾਹਿਬ ਸੋ ਸੇਵਕ ਤੇਹਾ ਜਿਸ ਭਾਣਾ ਮਨ ਵਸਾਈ ਆਪਣਾ ਭਾਣਾ ਕਹੋ ਕਿਨ ਸੁਖ ਪਾਇਆ ਅੰਧਾ ਅੰਧ ਕਮਾਈ ਵਿਖਿਆ ਕਦੇ ਹੀ ਰਜੈ ਨਹੀਂ ਮੂਰਖ ਭੁੱਖ ਨਾ ਜਾਈ ਦੂਜੈ ਸਭ ਕੋ ਲੱਗ ਬਗੁੱਤਾ ਬਿਨ ਸਤਗੁਰੂ ਗੂਜ ਨਾ ਪਾਈ ਸਤਗੁਰ ਸੇਵੇ ਸੋ ਸੁਖ ਪਾਏ ਜਿਸਨੋ ਕਿਰਪਾ ਕਰੇ ਰਜਾਈ ਸ਼ਲੋਕ ਮਹੱਲਾ ਪਹਿਲਾ ਸ਼ਰਮ ਧਰਮ ਦੋਏ ਨਾਨਕਾ ਜੇ ਧਨ ਪੱਲੇ ਪਾਏ ਸੋ ਤਨ ਮਿੱਤਰ ਨਾ ਕਾਂਢੀਐ ਜਿਤ ਸਿਰ ਚੋਟਾ ਖਾਏ ਜਿਨ ਕੈ ਪੱਲੈ ਧਨ ਵਸੈ ਤਿਨ ਕਾ ਨਾਉ ਫਕੀਰ ਜਿਨ ਕੈ ਹਿਰਦੈ ਤੂੰ ਵਸੈ ਤੇ ਨਰ ਗੁਣੀ ਗਹੀਰ ਮਹੱਲਾ ਪਹਿਲਾ ਦੁਖੀ ਦੁਨੀ ਸਿਹਰੀਐ ਜਾਏ ਤਾਂ ਲੱਗੈ ਦੁਖ ਨਾਨਕ ਸੱਚੇ ਨਾਮ ਬਿਨਾ ਕਿਸੈ ਨਾ ਲੱਥੀ ਭੋਖਾ ਰੂਪੀ ਭੋਖ ਨਾ ਉਤਰੈ ਜਾਂ ਦੇਖਾਂ ਤਾਂ ਭੋਖਾ ਜੇ ਤੇ ਰਸ ਸਰੀਰ ਕੇ ਤੇ ਤੇ ਲੱਗ ਹੈ ਦੁਖ ਮਹੱਲਾ ਪਹਿਲਾ ਅੰਦੀ ਕਮੀ ਅੰਧ ਮਨ ਮਨ ਅੰਦੈ ਤਾਂ ਨੰਦ ਚਿੱਕੜ ਲਾਇਆ ਕਿਆ ਥੀ ਹੈ ਜਾਂ ਟੁੱਟੈ ਪੱਥਰ ਬੰਦ ਬੰਦ ਟੁੱਟਾ ਬੀੜੀ ਨਹੀਂ ਨਾ ਤੁਲਹਾ ਨਾ ਹਾਥ ਨਾਨਕ ਸੱਚੇ ਨਾਮ ਵਿਣ ਕੀਤੇ ਡੁੱਬੇ ਸਾਥ ਮਹੱਲਾ ਪਹਿਲਾ ਲੱਖ ਮਨ ਸੋਇਨਾ ਲੱਖ ਮਨ ਰੁਪਾ ਲੱਖ ਸੋਹਾ ਸਿਰ ਸਹਾ ਲੱਖ ਲਸ਼ਕਰ ਲੱਖ ਵਾਜੇ ਨੇਜੀ ਲੱਖੀ ਘੋੜੀ ਪਾਤਸ਼ਾ ਜਿੱਥੈ ਸ਼ਾਇਰ ਲੰਗਣਾ ਅਗਨ ਪਾਣੀ ਅਸਗਾਹ ਕੰਦੀ ਦੇਸ ਨਾ ਆਵੇ ਤਾਹੀ ਪਵੈ ਕਹਾ ਨਾਨਕ ਉਥੈ ਜਾਣੀਐ ਸਹਾ ਕੇਈ ਪਾਤਸ਼ਾਹ ਪੌੜੀ ਇਕ ਨਾ ਗਲੀ ਜੰਜੀਰ ਬੰਦ ਰਬਾਣੀ ਐ ਵੱਦੇ ਛੁਟਹਿ ਸੱਚ ਸੱਚ ਪਛਾਣੀ ਐ ਲਿਖਿਆ ਪੱਲੇ ਪਾਏ ਸੋ ਸੱਚ ਜਾਣੀ ਐ ਹੁਕਮੀ ਹੋਏ ਨਵੇੜ ਗਿਆ ਜਾਣੀ ਐ ਪਾਉ ਜਲ ਤਾਰਨ ਹਾਰ ਸ਼ਬਦ ਪਛਾਣੀ ਐ ਚੋਰ ਝਾਰ ਜੁਵਾਰ ਪੀੜੇ ਕਾਣੀ ਐ ਨਿੰਦਕ ਲਾਏ ਤਬਾਰ ਮਿਲੇ ਹੜਵਾਣੀ ਐ ਗੁਰਮੁਖ ਸੱਚ ਸਮਾਏ ਸੋ ਦਰਗਾਹ ਜਾਣੀਐ ਸ਼ਲੋਕ ਮਹੱਲਾ ਦੂਜਾ ਨਾਉ ਫਕੀਰੈ ਪਾਤਸ਼ਾਹ ਮੂਰਖ ਪੰਡਤ ਨਾਉ ਅੰਦੇ ਕਾ ਨਾਉ ਪਾਰਖੂ ਏਵੇਂ ਕਰੇ ਗਵਾਉ ਇਰਤ ਕਾ ਨਾਉ ਚੌਧਰੀ ਕੂੜੀ ਪੂਰੇ ਥਾਂ ਨਾਨਕ ਗੁਰਮੁਖ ਜਾਣੀਐ ਕਲ ਕਾ ਇਹੋ ਨਿਆਉ ਮਹੱਲਾ ਪਹਿਲਾ ਹਰਨਾ ਬਾਜਾਂ ਤੈ ਸਿੱਖਦਾਰਾਂ ਇਹਨਾ ਪੜਿਆ ਨਾ ਫਾਂਦੀ ਲੱਗੀ ਜਾਤ ਫਹਾਇਨ ਅੱਗੇ ਨਾਹੀ ਥਾਉ ਸੋ ਪੜਿਆ ਸੋ ਪੰਡਤ ਬੀਨਾ ਜਿੰਨੀ ਕਮਾਣਾ ਨਾ ਪਹਿਲੋਂ ਦੇ ਜੜ ਅੰਦਰ ਜੰਮੈ ਤਾਂ ਉੱਪਰ ਹੋਐ ਸ਼ਾਹ ਰਾਜੇ ਸਿੰਘੀ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ ਚਾਕਰ ਨਹੀਂ ਤਾਂ ਪਾਇਨ ਕਾਓ ਰਤ ਪਿਤ ਕੁੱਤੇ ਹੋ ਚੱਟ ਜਾਹੋ ਜਿੱਥੈ ਜੀਆਂ ਹੋਸੀ ਛਾਰ ਨੱਕੀ ਵੱਡੀ ਲਾ ਇਤਬਾਰ ਪੌੜੀ